ਅਨੰਦਪੁਰ ਦਾ ਖੁੱਲਾ ਮੈਦਾਨ ਵਿੱਚ ਜੋਧੇ ਡਟ ਗਏ ਆਣ, ਲੱਗੇ ਨੇ ਜ਼ੋਰ ਵਖਾਣ। ਪਹਿਲਾਂ ਪੈਂਡੇ ਖਾਂ ਦੀ ਵਾਰੀ ਸੀ, ਉਸਨੇ ਕਰ ਲਈ ਤਿਆਰੀ ਸੀ।
ਸਤਿਗੁਰ ਜੀ ਸਾਵੇਂ ਆਏ, ਪੈਂਡੇ ਨਾਲ ਨੈਣ ਮਿਲਾਏ ਤੇ ਥੋੜਾ ਜਿਹਾ ਮੁਸਕਾਏ। ਪੈਂਡੇ ਖਾਂ ਹੋ ਹੁਸ਼ਿਆਰ ਜਰਾ, ਸੰਭਲ ਕੇ ਕਰ ਲੈ ਵਾਰ ਜਰਾ।
ਵੇਖਣ ਪੈ ਲੋਕੀ ਸਾਰੇ, ਲੱਗੇ ਨੇ ਹੋਣ ਨਤਾਰੇ, ਕਿਹੜਾ ਅੱਜ ਜਿੱਤੇ ਹਾਰੇ। ਬੜੀ ਆਸ ਖਾਨ ਨੂੰ ਜਿੱਤਦੀ ਆ, ਕਹਿੰਦਾ ਕਲੇ ਮਟਾਉਣੀ ਨਿੱਤ ਦੀ ਆ।
ਆਈ ਪੈਂਡੇ ਖਾਨ ਦੀ ਵਾਰੀ, ਉਹ ਬਹੁਤਾ ਸੀ ਹੰਕਾਰੀ, ਉਹਦੀ ਹੈਂਕੜ ਨੇ ਮਤ ਮਾਰੀ। ਅਰਜਨ ਦਾ ਵੀਰ ਕਹਾਉਂਦਾ ਸੀ, ਬੜੇ ਠੀਕ ਨਿਸ਼ਾਨੇ ਲਾਉਂਦਾ ਸੀ।
ਓ ਪਲ ਪੈਂਡੇ ਖਾਨੇ ਲਾ ਕੇ, ਤੰਦੀ ਤੇ ਤੀਰ ਚੜਾ ਕੇ, ਗੁੱਸੇ ਵਿੱਚ ਪੂਰਾ ਆ ਕੇ ਪੈਂਡੇ ਖਾਂ ਤੀਰ ਚਲਾਇਆ ਸੀ, ਫੁਰਤੀ ਨਾ ਗੁਰਾਂ ਬਚਾਇਆ ਸੀ।
ਗਿਆ ਵਾਰ ਖਾਨ ਦਾ ਖਾਲੀ, ਗਿਆ ਵਾਰ ਖਾਨ ਦਾ ਖਾਲੀ, ਗਿਆ ਦੀਨ ਦੁਣੀ ਦੇ ਵਾਲੀ, ਦੋ ਵਾਰ ਖਾਨ ਜੀ ਹਾਲੀ। ਸਤਿਗੁਰ ਜੀ ਓ ਫਰਮਾਉਂਦੇ ਨੇ, ਮੁੜ ਮੁੜ ਨਾ ਮੌਕੇ ਆਉਂਦੇ ਨੇ।
ਓ ਕਿਆ ਨਾਲ ਦਿਆਂ ਨੇ ਖਾਨਾ, ਕਿਆ ਨਾਲ ਦਿਆਂ ਨੇ ਖਾਨਾ, ਕਿਆ ਲਾਉਣਾ ਗਲਤ ਨਿਸ਼ਾਨਾ, ਸੰਭਲ ਕੇ ਜਰਾ ਜਵਾਨਾ, ਤੇਰੇ ਹੱਥ ਇੱਜ਼ਤ ਹੈ ਸ਼ਾਹੀ ਦੀ, ਮਾਫੀ ਨਾ ਮਿਲੂ ਕਤਾਹੀ ਦੀ।
ਦੂਜਾ ਜਾ ਵਾਰ ਚਲਾਇਆ, ਦਿਲ ਪੂਰਾ ਉਸਨੇ ਲਾਇਆ, ਮੱਥੇ ਦਾ ਸਿਸਤ ਤਕਾਇਆ, ਖਾਲੀ ਪਰ ਇਹ ਵੀ ਵਾਰ ਗਿਆ, ਦਿਲ ਪੈਂਡੇ ਖਾਨ ਦਾ ਹਾਰ ਗਿਆ।
ਓ ਰੰਗ ਜਰਦ ਖਾਨ ਦਾ ਹੋ ਗਿਆ, ਡਰ ਗਿਆ ਤੇ ਸਹਿਮ ਖਲੋ ਗਿਆ, ਪੈਰਾਂ ਤੱਕ ਮੁੜਕਾ ਚੋ ਗਿਆ, ਘੋੜੇ ਨੂੰ ਅੱਡੀ ਲਾ ਕੇ ਤੇ ਘੋੜਾ ਲੈ ਗਿਆ ਝੱਟ ਭਜਾ ਕੇ ਤੇ।
ਫਿਰ ਵਾਰ ਸਤਿਗੁਰਾ ਮਾਰੀ, ਫਿਰ ਵਾਰ ਸਤਿਗੁਰਾ ਮਾਰੀ, ਖਾਨਾ ਕਿਉਂ ਕਰੇ ਗਦਾਰੀ, ਹਾਲੇ ਤਾਂ ਤੇਰੀ ਵਾਰੀ।
ਹੁਣ ਵਾਰ ਤੀਸਰਾ ਕਰਕੇ ਜਾ, ਜਾਂ ਮਾਰ ਕੇ ਜਾ, ਜਾਂ ਮਰ ਕੇ ਜਾ।
ਜਾਂ